ਲੁਧਿਆਣਾ ਦੇ ਪੰਜਾਬੀ ਭਵਨ ਵਿਖੇ ਪੰਜਾਬੀ ਲੇਖਕ ਕਲਾਕਾਰ ਸੁਸਾਇਟੀ ਦੇ ਵੱਲੋਂ ਪਹਿਲਾ ਸਨਮਾਨ ਸਮਾਰੋਹ ਅਤੇ ਕਵੀ ਦਰਬਾਰ ਇੰਜੀਨੀਅਰ ਜੇ ਬੀ ਸਿੰਘ ਕੋਚਰ ਯਾਦਗਾਰੀ ਪੁਰਸਕਾਰ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਪੰਜਾਬ ਦੇ ਕਵੀਆਂ ਨੇ ਸ਼ਿਰਕਤ ਕੀਤੀ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਅੱਜ ਕੱਲ੍ਹ ਦੇ ਯੁੱਗ ਦੇ ਵਿੱਚ ਯੁਵਾ ਪੀੜ੍ਹੀ ਅਤੇ ਨਵੇਂ-ਨਵੇਂ ਕਲਾਕਾਰ ਪੰਜਾਬੀ ਕਲਚਰ ਨੂੰ ਭੁੱਲਦੇ ਜਾ ਰਹੇ ਹਨ, ਜਿਨ੍ਹਾਂ ਨੂੰ ਅਸੀਂ ਇਹਨਾਂ ਕਵੀ ਦਰਬਾਰਾਂ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਕਿਸ ਤਰ੍ਹਾਂ ਪੁਰਾਣੇ ਕਲਾਕਾਰਾਂ ਨੇ ਪੰਜਾਬੀ ਵਿਰਸੇ ਨੂੰ ਸੰਭਾਲ ਕੇ ਰੱਖਿਆ ਹੈ ਅਤੇ ਅੱਜ ਸਾਨੂੰ ਲੋੜ ਹੈ ਕਿ ਸਾਨੂੰ ਸਭ ਨੂੰ ਵੀ ਇੰਜੀਨੀਅਰ ਜੇ ਬੀ ਕੋਚਰ ਮਹਾਨ ਕਵੀ ਦੇ ਦਿਖਾਏ ਹੋਏ ਰਸਤਿਆਂ ਤੇ ਚੱਲਣਾ ਚਾਹੀਦਾ ਹੈ।
ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਚੈਨਲ ਦਾ ਕਿ ਅੱਜ ਮੈਡਮ ਗੁਰਚਰਨ ਕੌਰ ਕੋਚਰ ਜੀ ਨੇ ਆਪਣੇ ਪਤੀ ਦੇਵ ਸਰਦਾਰ ਇੰਜੀਨੀਅਰ ਜੇਬੀ ਸਿੰਘ ਦੀ ਯਾਦ ਦੇ ਵਿੱਚ ਪਹਿਲਾ ਸਮਾਗਮ ਕਰਵਾਇਆ ਪੰਜਾਬੀ ਲੇਖਕ ਕਲਾਕਾਰ ਸੁਸਾਇਟੀ ਦੇ ਵੱਲੋਂ, ਤੇ ਉਹਦੇ ਵਿੱਚ ਬਤੌਰ ਸਾਨੂੰ ਕਵੀ ਦੇ ਤੌਰ ਤੇ ਬੁਲਾਇਆ ਗਿਆ। ਉਹਦੇ ਵਿੱਚ ਬਵੰਜਾ ਕਵੀ ਸ਼ਾਮਲ ਹੋਏ ਨੇ ਤੇ ਜੇਬੀ ਸਾਹਿਬ ਦੀ ਯਾਦ ਨੂੰ ਤਾਜ਼ਾ ਰੱਖਣ ਵਾਸਤੇ ਉਹਨਾਂ ਨੇ ਅੱਜ ਪਹਿਲਾ ਪੁਰਸਕਾਰ ਜਿਹੜਾ ਉਹ ਡਾਕਟਰ ਫਕੀਰ ਚੰਦ ਸ਼ੁਕਲਾ ਜੀ ਨੂੰ ਦਿੱਤਾ। ਤੇ ਜਿਹੜੇ ਡਾਕਟਰ ਫਕੀਰ ਚੰਦ ਸ਼ੁਕਲਾ ਜੀ ਨੇ, ਇਹ ਇੰਜੀਨੀਅਰ ਜੇਬੀ ਸਿੰਘ ਜੀ ਦੇ ਬਹੁਤ ਪੁਰਾਣੇ ਦੋਸਤ ਨੇ। ਉਹਨਾਂ ਨੇ ਅੱਜ ਵੀ ਬੋਲਦੇ ਹੋਏ ਦੱਸਿਆ ਕਿ ਉਹ ਮੈਡਮ ਕੋਚਰ ਜੀ ਨਾਲ ਵਿਆਹ ਤੋਂ ਪਹਿਲਾਂ ਦੇ ਉਹਨਾਂ ਦੇ ਮਿੱਤਰ ਨੇ ਤੇ ਬਹੁਤ ਹੀ ਪੜ੍ਹਨ ਵਾਲੇ, ਬਹੁਤ ਹੀ ਉੱਚੀ ਸ਼ਖਸੀਅਤ ਔਰ ਇੰਜੀਨੀਅਰ ਔਰ ਸਾਹਿਤ ਦੇ ਬਹੁਤ ਪ੍ਰੇਮੀ ਸੀਗੇ। ਤੇ ਡਾਕਟਰ ਸ਼ੁਕਲਾ ਜੀ, ਜਿਨ੍ਹਾਂ ਨੂੰ ਇਹ ਅਵਾਰਡ ਦਿੱਤਾ ਗਿਆ, ਇਹ ਵੀ ਵਿਅੰਗ ਦੇ ਬਹੁਤ ਵੱਡੇ ਲੇਖਕ ਨੇ, ਜਿਨ੍ਹਾਂ ਨੂੰ ਦਿੱਲੀ ਸਾਹਿਤ ਅਕੈਡਮੀ ਦੇ ਵੱਲੋਂ ਬਹੁਤ ਉੱਚੇ ਸਨਮਾਨ ਮਿਲ ਚੁੱਕੇ ਨੇ ਔਰ ਸਟੇਟ ਤੇ ਨੈਸ਼ਨਲ ਅਵਾਰਡੀ ਨੇ ਡਾਕਟਰ ਫਕੀਰ ਚੰਦ ਸ਼ੁਕਲਾ ਜੀ।
ਡਾਕਟਰ ਅਮਨਦੀਪ ਸਿੰਘ ਗਰੋਵਰ ਹੈ ਤੇ ਮੇਰੇ ਸਹੁਰਾ ਸਾਹਿਬ ਸੀ ਇੰਜੀਨੀਅਰ ਜੇਬੀ ਸਿੰਘ ਕੋਚਰ, ਉਹਨਾਂ ਦੀ ਯਾਦ ਵਿੱਚ ਅੱਜ ਸਮਾਗਮ ਰੱਖਿਆ ਗਿਆ ਤਾਂ ਕਿ ਜਿਹੜਾ ਉਹਨਾਂ ਦਾ ਇੱਕ ਜਿਹੜਾ ਸਮਾਜ ਸੇਵਾ ਉਹ ਕਰਦੇ ਸੀ ਕਿ ਉਹਨੂੰ ਅੱਗੇ ਚਲਾਇਆ ਜਾ ਸਕੇ, ਜਿਹੜੇ ਨਵੀਂ ਪੁੰਗਰਦੀਆਂ ਜਿਹੜੀ ਕਲਮਾਂ ਨੇ ਉਹਨਾਂ ਨੂੰ ਅਸੀਂ ਹੋਰ ਮੌਕਾ ਦੇ ਸਕੀਏ ਤੇ ਜਿਹੜਾ ਆਪਣਾ ਪੰਜਾਬੀਅਤ ਹੈ ਇਹਨੂੰ ਹੋਰ ਅੱਗੇ ਵਧਾ ਸਕੀਏ।
ਇਹ ਅੱਜ ਕੱਲ੍ਹ ਦੇ ਜਿਹੜੇ ਮਤਲਬ ਨਵੀਂ ਜਨਰੇਸ਼ਨ ਹੈ ਜਾਂ ਯੂਥ ਹੈ ਜਾਂ ਸਿੰਗਰ ਲੋਕ ਨੇ ਜਿਹੜੇ ਜ਼ਿਆਦਾ ਪੰਜਾਬੀ ਕਲਚਰ ਨੂੰ ਭੁੱਲਦੇ ਜਾ ਰਹੇ ਨੇ, ਤੁਸੀਂ ਵੀ ਕੀ ਕਹਿਣਾ ਚਾਹੁੰਦੇ ਹੋ?
ਜਨਰੇਸ਼ਨ ਜਿਹੜੀ ਆਈ ਹੈ, ਉਹ ਜ਼ਿਆਦਾਤਰ ਪ੍ਰਮੋਟ ਕਰਦੇ ਨੇ ਹਥਿਆਰ ਹਥਿਊਰ।
ਨਹੀਂ, ਅੱਜ ਕੱਲ੍ਹ ਦੋਨੋਂ ਪਾਸੇ ਮਤਲਬ ਜਿਹੜਾ ਕਲਚਰ ਆ ਉਹਨੂੰ ਥੋੜ੍ਹਾ ਜਿਹਾ ਰਿਵਰਸ ਵੀ ਹੋ ਰਿਹਾ।
ਜੀ।
ਜਿਹੜੇ ਨਵੀਂ ਪੁੰਗ ਜਿਹੜਾ ਵਧੀਆ ਵੀ ਲਿਖ ਰਹੇ ਨੇ ਕਈ ਲੋਕ, ਉਹਨੂੰ ਵੀ ਲੋਕੀ ਸੁਣ ਸੁਣਨ ਵਾਲੇ ਵੀ ਚਾਹੀਦੇ ਆ। ਤਾਂ ਆਪਾਂ ਜਿਹੜੇ ਜਿਹੜੇ ਸਰੋਤੇ ਆ ਉਹਨਾਂ ਨੂੰ ਕਹੀਏ ਜਿਹੜੇ ਵਧੀਆ ਲਿਖਦੇ ਆ ਉਹਨਾਂ ਨੂੰ ਸੁਣਨ।
ਫਿਰ ਵੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਜੀ?
ਆਹ ਨਹੀਂ ਕਿ ਜਿਹੜਾ ਗਨ ਕਲਚਰ ਉਹ ਗਾਣਾ ਹਿੱਟ ਹੋ ਜਾਂਦਾ ਵਾ, ਇਸ ਕਰਕੇ ਫਿਰ ਲਿਖਿਆ ਵੀ ਉੱਦਾਂ ਜਾਂਦਾ ਵਾ।
ਇਸ ਕਰਕੇ ਮੈਂ ਕਹਿਣਾ ਚਾਹਾਂਗਾ, ਜਿਹੜੇ ਸਰੋਤੇ ਆ ਉਹਨਾਂ ਦੀ ਜ਼ਿੰਮੇਵਾਰੀ ਵੀ ਬਣਦੀ ਹੈ ਕਿ ਉਹ ਵਧੀਆ ਸੁਣਨ, ਤਾਂ ਕਿ ਜਿਹੜੇ ਵਧੀਆ ਲਿਖਣ ਵਾਲੇ ਨੇ ਉਹ ਵਧੀਆ ਲਿਖ ਕੇ ਲੈ ਕੇ ਆਉਣ ਸਾਡੇ ਵਾਸਤੇ। ਇੱਥੇ ਬਹੁਤ ਵਧੀਆ ਲੱਗ ਜਿੱਦਾਂ ਅੱਜ ਆਪਾਂ ਤੁਸੀਂ ਵੀ ਸੁਣਿਆ ਹੋਣਾ ਕਿ ਬਹੁਤ ਜਿਹੜੇ ਨਵੇਂ ਨਵੇਂ ਕਲਮਾਂ ਸਾਨੂੰ ਮੌਕਾ ਦਿੱਤਾ ਤੇ ਬਹੁਤ ਵਧੀਆ ਵਧੀਆ ਉਹਨਾਂ ਨੇ ਬੋਲਿਆ।
ਤੇ ਕੀ ਕਹਿਣਾ ਚਾਹੁੰਦੇ, ਇਸ ਤਰ੍ਹਾਂ ਦੇ ਸਮਾਗਮ ਹੋਣੇ ਚਾਹੀਦੇ ਆ?
ਇਸ ਰੈਗੂਲਰ ਹੋਣੇ ਚਾਹੀਦੇ ਆ ਤਾਂ ਕਿ ਇਹਨਾਂ ਨੂੰ ਵਧਾਵਾ ਮਿਲ ਸਕੇ, ਜਿਹੜੇ ਨਵੀਂ ਨਵੀਆਂ ਕਲਮਾਂ ਨੇ ਤੇ ਉਹ ਆਪਣਾ ਜਿਹੜਾ ਵਾ ਨਵਾਂ ਆਪਣੀ ਕਲਾ ਦਿਖਾ ਸਕਣ ਤੇ ਉਹ ਪੂਰਾ ਉਹਨਾਂ ਦਾ ਪ੍ਰਚਾਰ ਹੋ ਸਕੇ ਪੰਜਾਬੀਅਤ ਦਾ। Thank you.
ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਜਣਿਆਂ ਨੂੰ। ਅ, ਮੈਂ ਅੰਜੂ ਅਮਨਦੀਪ ਗਰੋਵਰ। ਅੱਜ ਜਿਹੜਾ ਇਹ ਪੁਰਸਕਾਰ ਹੈ, ਜਿਹੜਾ ਇਹ ਸਨਮਾਨ ਸਮਾਰੋਹ ਰੱਖਿਆ ਗਿਆ, ਉਹ ਇੰਜੀਨੀਅਰ ਜੇਬੀ ਸਿੰਘ ਕੋਚਰ ਜੀ ਦੀ ਯਾਦ 'ਚ ਰੱਖਿਆ ਗਿਆ, ਜੋ ਕਿ ਖੁਦ ਇੱਕ ਸਮਾਜ ਸੇਵੀ ਔਰ ਸਾਹਿਤ ਪ੍ਰੇਮੀ ਸੀ। ਔਰ ਉਹਨਾਂ ਦੀ ਜਿਹੜੀ ਅ, ਪਤਨੀ ਹੈ, ਜਿਹੜੀ ਮੇਰੀ ਮਦਰ, ਮੇਰੀ ਮਾਂ, ਮੇਰੀ ਜਨਨੀ ਹੈ, ਡਾਕਟਰ ਗੁਰਚਰਨ ਕੌਰ ਕੋਚਰ, ਉਹ ਸਟੇਟ ਤੇ ਨੈਸ਼ਨਲ ਅਵਾਰਡੀ ਨੇ, ਪੰਦਰਾਂ ਪੁਸਤਕਾਂ ਲਿਖ ਚੁੱਕੇ ਨੇ, ਸਾਹਿਤ ਮਾਂ ਬੋਲੀ ਦੀ ਝੋਲੀ ਪਾ ਚੁੱਕੇ ਨੇ। ਤੇ ਇਹ ਇਹ ਅਵਾਰਡ ਕਿਉਂਕਿ ਅੱਜ ਉਹ ਜਿਸ ਮੁਕਾਮ ਤੇ ਨੇ, ਉਹ ਆਪਣੇ ਪਤੀ ਕਰਕੇ, ਇੰਜੀਨੀਅਰ ਜੇਬੀ ਸਿੰਘ ਕੋਚਰ ਜੀ ਕਰਕੇ ਨੇ, ਇਸ ਲਈ ਉਹਨਾਂ ਨੇ ਉਹਨਾਂ ਦੀ ਯਾਦ 'ਚ ਕੋਚਰ ਪਰਿਵਾਰ ਵੱਲੋਂ ਇਹ ਸਨਮਾਨ ਸਮਾਰੋਹ ਰੱਖਿਆ। ਤੇ ਜਿਹੜਾ ਪਲੇਠਾ ਸਨਮਾਨ ਹੈ, ਇਹ ਡਾਕਟਰ ਫਕੀਰ ਚੰਦ ਸ਼ੁਕਲਾ ਜੀ ਨੂੰ ਅੱਜ ਦਿੱਤਾ ਗਿਆ।
ਤੇ ਮੈਡਮ, ਅੱਜ ਕੱਲ੍ਹ ਜਿਵੇਂ ਨਵੇਂ ਗੀਤਕਾਰ ਨੇ ਆ ਰਹੇ, ਜੋ ਪੰਜਾਬੀ ਕਲਚਰ ਨੂੰ ਜਿਹੜੇ ਭੁੱਲਦੇ ਜਾ ਰਹੇ ਨੇ, ਉਹਨਾਂ ਨੂੰ ਤੁਸੀਂ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਜੀ, ਮੈਂ ਇਹੀ ਕਹੂੰਗੀ ਕਿ ਲਿਖੋ, ਗੀਤ ਲਿਖੋ, ਗਜ਼ਲਾਂ ਲਿਖੋ, ਸਾਹਿਤ ਨੂੰ ਪਿਆਰ ਕਰੋ, ਲੇਕਿਨ ਅੱਜ ਦੇ ਜਿਹੜਾ ਸਮਾਂ ਚੱਲ ਰਿਹਾ ਉਹਦੀ ਆਵਾਜ਼ ਬਣੋ। ਜਿਹੜੇ ਅਸੀਂ ਹਿੱਟ ਹੋਣ ਲਈ ਗਲਤ ਕਲਚਰ ਅਪਣਾ ਰਹੇ ਹਾਂ ਜਾਂ ਆ ਗਨ ਕਲਚਰ ਹੈ ਜਾਂ ਲੱਚਰਵਾਦ ਹੈ, ਇਹ ਨਹੀਂ ਹੋਣਾ ਚਾਹੀਦਾ ਸਾਡੇ ਗੀਤਾਂ ਗਜ਼ਲਾਂ 'ਚ। ਸਾਨੂੰ ਜਿਹੜੀ ਹੈ ਜਿਹੜੀ ਧਰਤੀ ਨਾਲ ਜੁੜ ਕੇ, ਆਪਣੀ ਮਾਂ ਬੋਲੀ ਦੀ ਜੜ੍ਹਾਂ ਨਾਲ ਜੁੜ ਕੇ, ਮਾਂ ਬੋਲੀ ਦੀ ਸੇਵਾ ਵਿੱਚ ਸੱਚੀ ਸੁੱਚੀ ਜਿਹੜੀ ਹੈ ਸਾਹਿਤ ਦਾ ਉਹ ਰਚਿਤ ਰਚਿਆ ਜਾਣਾ ਚਾਹੀਦਾ, ਵਧੀਆ ਸਾਹਿਤ ਰਚਿਆ ਜਾਣਾ ਚਾਹੀਦਾ। ਅੱਜ ਦੀ ਜ਼ਰੂਰਤਾਂ ਨੂੰ ਜਿਹੜਾ ਰੱਖ ਕੇ, ਜਿਵੇਂ ਅੱਜ ਦੇ ਜੋ ਹਾਲਾਤ ਨੇ, ਅੱਜ ਦੇ ਜਿਹੜੇ ਸਮਾਜਿਕ ਸਰੋਕਾਰ ਨੇ, ਉਹਨਾਂ ਤੇ ਲਿਖਿਆ ਜਾਣਾ ਬਹੁਤ ਜ਼ਰੂਰੀ ਹੈ। ਔਰ ਬਹੁਤ ਅੱਛਾ ਹੁੰਦਾ ਕਿ ਇਹੋ ਜਿਹੇ ਜਿਹੜੇ ਸਾਹਿਤਿਕ ਸਮਾਗਮ ਹੁੰਦੇ ਆ, ਜਿਨ੍ਹਾਂ 'ਚ ਨਵੇਂ ਜਿਹੜੇ ਕਵੀ ਨੇ, ਨਵੀਆਂ ਕਲਮਾਂ ਨੇ, ਉਹਨਾਂ ਨੂੰ ਜੋੜਿਆ ਜਾਂਦਾ। ਅੱਜ ਵੀ ਇੱਥੇ ਘੱਟੋ ਘੱਟ ਪੰਜਾਹ ਨਵੀਆਂ ਕਲਮਾਂ ਨੂੰ ਇਸ ਵਿੱਚ ਮੌਕਾ ਦਿੱਤਾ ਗਿਆ ਆਪਣੇ ਆਪਣੀ ਗੱਲ ਰੱਖਣ ਦਾ।
प्रॉपर्टी बेचने और खरीदने के लिए संपर्क करें फेयर डील प्रॉपर्टीज।